ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੱਕੀ ਦੇ ਅਚਾਰ ਬਾਰੇ ਥੋੜ੍ਹੀ ਜਿਹੀ ਗੱਲ ਕਰਨੀ ਜ਼ਰੂਰੀ ਹੈ, ਪਹਿਲਾਂ ਵੀ ਬਹੁਤ ਵਾਰੀ ਗੱਲ ਹੋ ਗਈ ਹੈ। ਮੱਕੀ ਦਾ ਅਚਾਰ ਜਿਹੜਾ ਹੈਗਾ, ਹਾਲੇ ਵੀ ਬਹੁਤ ਸਾਰੇ ਲੋਕ ਇਹਨੂੰ ਸੁਕਾ ਕੇ ਨਹੀਂ ਪਾਉਂਦੇ ਹੈਗੇ। ਜਿਹੜੇ ਲੋਕ ਇਹਨੂੰ ਸੁਕਾ ਕੇ ਪਾਉਣ ਲੱਗ ਜਾਂਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਫਰਕ ਕੀ ਪੈਂਦਾ ਹੈਗਾ। ਮੱਕੀ ਦੇ ਅਚਾਰ 'ਚ ਪਾਣੀ ਦੀ ਮਾਤਰਾ ਕਈ ਵਾਰੀ ਬਹੁਤ ਜ਼ਿਆਦਾ ਹੁੰਦੀ ਹੈ, ਮਤਲਬ ਡਰਾਈ ਮੈਟਰ ਪੱਚੀ ਛੱਬੀ ਪਰਸੈਂਟ ਤੱਕ ਹੀ ਹੁੰਦਾ, ਮਤਲਬ ਕਿ ਪਾਣੀ ਚੁਹੱਤਰ ਪਝੱਤਰ ਪਰਸੈਂਟ ਤੱਕ ਪਾਣੀ ਹੁੰਦਾ। ਸੋ ਜਿੱਥੇ ਪਾਣੀ ਜ਼ਿਆਦਾ ਹੋਊਗਾ, ਟੋਏ ਪੈਂਦੇ ਆ ਖੁਰਲੀਆਂ 'ਚ ਬਹੁਤ ਜ਼ਿਆਦਾ, ਉੱਥੇ ਚੰਗੀ FEED ਵੀ ਰਿਜ਼ਲਟ ਨਹੀਂ ਦੇਊਗੀ। ਜਿਹੜਾ ਡਰਾਈ ਮੈਟਰ ਹੈ ਜਾਂ ਸੁੱਕਾ ਮਾਦਾ, ਉਹਦੀ ਪੂਰਤੀ ਨਹੀਂ ਹੁੰਦੀ। ਮੌਸਮ ਹੁਣ ਠੀਕ ਹੋਣਾ ਸ਼ੁਰੂ ਹੋ ਗਿਆ, ਹਵਾ ਵੀ ਚੱਲ ਪਈ ਹੈ, ਧੁੱਪ ਵੀ ਵਧੀਆ ਨਿਕਲ ਰਹੀ ਹੈ। ਜਿਹੜੇ ਵੀਰ ਵੀ ਮੱਕੀ ਦਾ ਅਚਾਰ ਨਹੀਂ ਸੁਕਾ ਕੇ ਪਾ ਰਹੇ, ਉਹਨੂੰ ਖਿਲਾਰ ਕੇ ਫਰੋਲ ਕੇ ਸੁਕਾ ਕੇ ਪਾਓ ਤੁਸੀਂ। ਜੇ ਤੁਹਾਡੇ ਪਸ਼ੂ ਦਾ ਦੋ ਤਿੰਨ ਕਿੱਲੋ ਸੁੱਕਾ ਮਾਦਾ ਵੀ ਵੱਧ ਉਹਨੇ ਖਾ ਲਿਆ, ਤਾਂ ਹੋ ਸਕਦਾ ਪੰਜ ਸੱਤ ਕਿੱਲੋ ਤੱਕ ਵੀ ਦੁੱਧ ਵੱਧ ਜੇ। ਬਹੁਤ ਸਾਰੇ ਲੋਕ ਇਹਨੂੰ ਨਹੀਂ ਕਰਦੇ ਹੈਗੇ, ਪਰ ਜਿਹੜੇ ਕਰਦੇ ਆ ਤੁਸੀਂ ਉਹਨਾਂ ਤੋਂ ਪੁੱਛ ਕੇ ਦੇਖੋ। ਸੁਕਾਉਣਾ ਤੇ ਫਰੋਲਣਾ ਘੱਟੋ ਘੱਟ ਪੰਜ ਛੇ ਘੰਟੇ ਵਾਸਤੇ। ਹੁਣ ਮੌਸਮ ਦੀ ਅਗਲੇ ਸੱਤ ਅੱਠ ਮਹੀਨੇ ਕੋਈ ਇੱਦੀ ਪ੍ਰੋਬਲਮ ਨਹੀਂ ਹੈਗੀ, ਥੋੜ੍ਹੀ ਜਿਹੀ ਬਾਰਿਸ਼ਾਂ 'ਚ ਅੱਗੇ ਪ੍ਰੋਬਲਮ ਆਉਂਦੀ ਹੈ ਜੂਨ ਜੁਲਾਈ ਅਗਸਤ 'ਚ, ਬਾਕੀ ਟਾਈਮ ਮੌਸਮ ਠੀਕ ਹੀ ਰਹਿੰਦਾ। ਜਿਹੜਾ ਟੀ ਐਮ ਆਰ ਮੋਇਸਚਰ ਹੈ, ਮਤਲਬ ਕਿ ਪੱਠੇ ਦਾਣੇ ਤੇ ਤੂੜੀ 'ਚ ਜਿਹੜਾ ਪਾਣੀ ਦੀ ਮਾਤਰਾ ਜੇ ਪੰਜਾਹ ਪਰਸੈਂਟ ਤੋਂ ਜ਼ਿਆਦਾ ਹੈ, ਤਾਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਕਾਰਨ ਹੈ। ਇੱਕ ਵੱਡੀ ਸਮੱਸਿਆ ਜਿਹਦੇ ਬਾਰੇ ਅਕਸਰ ਗੱਲ ਨਹੀਂ ਹੁੰਦੀ ਹੈਗੀ, ਪਰ ਇਹ ਸਾਨੂੰ ਕਰਨਾ ਪੈਣਾ, ਉਹ 'ਚ ਇੱਕ ਵੱਡਾ ਰੋਲ ਹੈ ਸਾਈਲੇਜ ਨੂੰ ਸੁਕਾਉਣਾ। ਬਹੁਤ ਸਾਰੇ ਲੋਕਾਂ ਨੇ ਮੈਂ ਦੇਖਿਆ ਕਈ ਵਾਰ ਤੂੜੀ ਨੂੰ ਵੀ ਅਸੀਂ ਦੇਖਿਆ, ਤੂੜੀ ਨੂੰ ਵੀ ਹਵਾ ਲਵਾ ਕੇ ਪਾਉਣੀ ਪੈਂਦੀ ਹੈ, ਵੀ ਤੂੜੀ 'ਚ ਪਾਣੀ ਮੰਨ ਲਓ ਤੇਰਾਂ ਚੌਦਾਂ ਪਰਸੈਂਟ ਹੁੰਦਾ ਜਦੋਂ। ਇਹ ਚੀਜ਼ਾਂ ਬੜੀਆਂ ਛੋਟੀਆਂ ਨੇ ਪਰ ਬਹੁਤ ਸਾਰੇ ਮਸਲਿਆਂ ਦੀ ਜੜ੍ਹ ਨੇ। ਇਹ ਕਰਨਾ ਪੈਣਾ, ਕੀਤੇ ਬਿਨਾਂ ਨਹੀਂ ਸਰਨਾ। ਜਿਵੇਂ ਮੈਂ ਬਹੁਤ ਵਾਰੀ ਕਹਿਣਾ ਹੁੰਦਾ ਵੀ ਇਹ ਖੁਰਾਕੀ ਮਸਲੇ ਆ ਤੇ ਖੁਰਾਕ ਨਾਲ ਹੀ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਚਾਰਾ ਤੇ ਤੂੜੀ ਇਹ ਠੀਕ ਕੀਤੇ ਬਿਨਾਂ FEED ਨੇ ਰਿਜ਼ਲਟ ਨਹੀਂ ਦੇਣੇ ਹੈਗੇ। FEED ਦੇ ਵਿੱਚ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ, ਆਪਾਂ ਕਹਿੰਦੇ ਵੀ ਵਧੀਆ ਫਾਰਮੂਲਾ ਬਣ ਗਏ, ਵਧੀਆ ਮਿਕਸ ਹੋ ਗਿਆ, ਸਭ ਕੁਛ ਪਾ ਲਿਆ, ਵਿਟਾਮਿਨ ਮਿਨਰਲ ਵੀ ਪਾ ਲਏ, ਪਰ ਗੱਲ ਇਹ ਹੈ ਵੀ ਚਾਰਾ, ਤੂੜੀ ਤੇ ਪਾਣੀ, ਪਾਣੀ ਬਾਰੇ ਵੀ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ, ਬਹੁਤ ਸਾਰੇ ਗੱਲਾਂ ਉਹਦੇ ਬਾਰੇ ਕਰਨ ਵਾਲੀਆਂ। ਜੇ ਨਹੀਂ ਠੀਕ ਹੋਊਗਾ ਤਾਂ ਚੀਜ਼ਾਂ ਨਹੀਂ ਠੀਕ ਹੋਣੀਆਂ, ਕਿਉਂਕਿ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਹੈ, ਦਵਾਈਆਂ ਨਾਲ ਨਹੀਂ। ਠੀਕ ਹੈ, ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।